ਅੰਕਲ ਕਰਦੇ ਟੀ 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 ਟੀ।
ਉਹ ਮੇਰੀ ਗੱਲ ਸੁਣ, ਇਹਨੂੰ ਤੋੜਨਾ ਮੈਨੂੰ? ਉੱਤਰ ਉੱਤਰ।
ਕੀ ਹੋਇਆ ਭਾਬੀ?
ਤਾਂ ਉੱਤਰ। 5-6 ਹਜ਼ਾਰ ਦੀ ਚੀਜ਼ ਵਾ ਤੇ ਤੂੰ ਉੱਤੇ ਬੈਠੀ ਆ ਉਹਦੇ।
ਫਿਰ ਕੀ ਹੋਇਆ ਜੇ ਮੈਂ ਚਲਾ ਲਈ ਆ ਤੇ ਉਹ ਵੀ ਤੇ ਚਲਾਉਣੀ ਦਿਆ।
ਓਏ ਆਹ ਤੇਰੇ ਚਲਾਉਣ ਵਾਲੀ ਆ ਦੱਸ? ਦਿਮਾਗ ਨਹੀਂ ਤੇਰਾ ਕੰਮ ਕਰਦਾ ਕਿਤੇ।
ਉਦਾਂ ਹੀ ਆ ਕੇ ਮੇਰੇ ਮਾਰਨ ਡਿਆ ਬਣਾਉਂਦਾ, ਮੈਂ ਕੋ ਕਿਹਾ ਉਹਨਾਂ ਨੂੰ?
ਉਹ ਕਿਹਾ ਤੇ ਨਹੀਂ ਆ ਸ਼ਦੈਣੀਆਂ, ਨਿਆਣਿਆਂ ਵਾਲੀ ਆ ਜਿਹਦੇ ਉੱਤੇ ਬੈਠੀ ਆ। ਉਹਦੀ ਮਾਂ ਨੇ ਵੇਖ ਲਿਆ ਤੇ ਉਹਨੇ ਕਹਿਣਾ ਤੋੜਨੀ ਐ। ਫਿਰ ਚੰਗੀ ਰਹੇਗੀ ਉਹ ਕੋ ਬੇਇੱਜ਼ਤੀ ਕਰਾ ਕੇ।
ਲਵਲੀ, ਗੱਲ ਵਾ ਇਦਾਂ।
ਹਾਂਜੀ।
ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ ਉਦਣ ਬਾਰੇ ਹੀ। ਸੰਦੀਪ ਨੂੰ ਤੂੰ ਇਦਾਂ ਬੋਲਿਆ ਸੀ ਤੇ ਉਹ ਨਾ ਗੁੱਸਾ ਕਰਕੇ ਬੈਠੀ ਆ, ਤੈਨੂੰ ਵੀ ਪਤਾ।
ਮੈਂ ਤੇ ਆਪ ਬੜਾ ਸ਼ਰਮਿੰਦਾ ਵਾਂ ਵੀ ਮੇਰੇ ਕੋਲ ਇਦਾਂ ਦੀਆਂ ਗੱਲਾਂ ਬੋਲੀਆਂ ਗਈਆਂ ਉਹਨਾਂ ਨੂੰ।
ਹੁਣ ਲਵਲੀ, ਤੈਨੂੰ ਵੀ ਪਤਾ ਵਾ, ਸਾਰਾ ਘਰ ਸਾਂਭੀ ਫਿਰਦੀ ਓ। ਰੁਪਿੰਦਰ ਕਿੱਦਾਂ ਕਰਦੀ ਆ, ਕਿਤੇ ਘਰ ਦਾ ਕੰਮ ਕਰਕੇ ਰਾਜੀ ਨਹੀਂ ਆ। ਉਹਨੇ ਕਦੀ ਕਿਹਾ ਵਾ? ਆਪਾਂ ਵੀ ਖਿੱਝ ਜਾਂਦੇ ਆ, ਤੂੰ ਵੀ ਖਿੱਝ ਜਾਂਦਾ ਵਾ, ਪਰ ਉਹਨੇ ਕਦੀ ਇਹ ਗੱਲ ਨਹੀਂ ਕਹੀ ਵੀ ਮੈਂ ਕੱਲੀ ਨੇ ਕੰਮ ਨਹੀਂ ਕਰਨਾ।
ਓਏ ਉਦਣ ਵੀਰ ਜੀ ਖਿੱਝ ਮੈਨੂੰ ਤਾਂ ਆਈ ਵੀ ਉਹ ਨਾਂ ਇਹਨਾਂ ਦਾ ਲਾਈ ਜਾਣ ਡਈ ਸੀ ਵੀ ਮੈਨੂੰ ਦੀਦੀ ਨੇ ਘੱਲਿਆ।
ਤੈਨੂੰ ਮੈਂ ਅੱਗੇ ਵੀ ਕਿਹਾ ਵਾ ਨਾ, ਹਮੇਸ਼ਾ ਪਹਿਲਾਂ ਗੱਲ ਦਾ ਪਤਾ ਕਰੋ ਵੀ ਕੀ ਗੱਲ ਹੋਈ ਆ। ਤੂੰ ਉਧਰੋਂ ਖਿਜਿਆ ਆਇਆ ਤੇ ਆ ਕੇ ਸੰਦੀਪ ਦੇ ਗਲ ਪੈ ਗਿਆ।
ਓਏ ਉਹਨੇ ਤੇ ਜਿਹੜੀ ਖਿੱਝ ਚੜਾਉਣੀ ਸੀ, ਜ਼ਿਆਦਾ ਮੈਨੂੰ ਸ਼ਾਹ ਨੇ ਚੜਾਤੀ। ਇਹ ਦਾਜ ਚ ਕਦੋਂ ਦੀ ਆਈ ਆ ਗੱਡੀ, ਤੇ ਫਿਰ ਮੈਨੂੰ ਖਿੱਝ ਚੜ੍ਹਨੀ ਸੀ।
ਇੱਕ ਤਾਂ ਸ਼ਾਹ ਦੀ ਮੈਨੂੰ ਸਮਝ ਨਹੀਂ ਆਉਂਦੀ। ਮੈਨੂੰ ਤਾਂ ਇਦਾਂ ਲੱਗਦਾ ਵਾ ਇਹਦੇ ਘਰ ਲਾਂਭਾ ਦੇ ਕੇ ਆਵਾਂ ਵੀ ਇਹ ਨਾ ਬਾਰ-ਬਾਰ ਨਾ ਸਾਡੇ ਘਰ ਦੇ ਮਾਮਲਿਆਂ 'ਚ ਬੋਲਦਾ ਵਾ। ਫੇਰ ਨਾ ਆਖਿਓ ਜੇ ਕੱਲ ਨੂੰ ਕੋਈ ਗੱਲ ਹੋ ਗਈ ਤੇ।
ਉਹ ਵੀਰ ਜੀ, ਤੁਸੀਂ ਕੀ ਸਿੱਧਾ ਕਰਨਾ, ਇਹਨੂੰ ਮੈਂ ਆਪ ਹੀ ਸਿੱਧਾ ਕਰ ਲੈਣਾ ਵਾ। ਹੁਣ ਕੱਲ ਜਿੱਦਾਂ ਘਰ ਆਣ ਕੇ ਬੋਲਣ ਡਿਆ ਸੀ, ਇਹਦੀ ਜੁਰਤ ਕੀ ਸੀ ਭਲਾ ਘਰ ਆਣ ਕੇ ਬੋਲਣ ਦੀ? ਉਹ ਤਾਂ ਤੁਸੀਂ ਹਟਾਤਾ, ਨਹੀਂ ਤੇ ਕੱਲ ਹੀ ਇਹਦੇ ਵੱਜ ਜਾਣੀਆਂ ਸੀ।
ਉਹ ਲਵਲੀ, ਉਹ ਤਾਂ ਬੇਸ਼ਰਮ ਹੋ ਗਿਆ ਵਾ। ਹੁਣ ਜਦੋਂ ਬੰਦਾ ਘਰ ਹੀ ਆ ਗਿਆ ਵਾ, ਉਹਦੇ ਨਾਲ ਇਦਾਂ ਨਹੀਂ ਕਰੀਦਾ ਹੋਈਦਾ। ਜੇ ਕੱਲ ਨੂੰ ਕਿਤੇ ਬੰਦਿਆਂ 'ਚ ਵੀ ਗੱਲ ਹੋਵੇ ਨਾ, ਤਾਂ ਉਹਨਾਂ ਨੇ ਪਤਾ ਕੀ ਕਹਿਣਾ ਸੀ ਵੀ ਦੋਵੇਂ ਭਰਾ ਪੈ ਗਏ ਹੋਣੇ ਕਿਤੇ ਘਰ। ਇਦਾਂ ਨਹੀਂ ਕਰੀਦਾ ਹੋਈਦਾ। ਕੋਈ ਗੱਲ ਨਹੀਂ, ਕਰਾਂਗੇ ਗੱਲ, ਟਾਈਮ ਤੇ ਆ ਲੈਣ ਦੇ ਕਿਤੇ।
ਉਹ ਚਲੋ ਕੋਈ ਗੱਲ ਨਹੀਂ, ਕਰਦਾ ਵਾ ਗੱਲਾਂ ਤੇ ਫਿਰ ਕਰਦਾ ਰਹਿਣ ਦੋ।
ਤੇ ਮੈਂ ਤੈਨੂੰ ਇਹੋ ਗੱਲ ਕਹਿਣੀ ਸੀ, ਤੂੰ ਭਾਬੀ ਆਪਣੀ ਕੋਲ ਨਾ ਮਾਫੀ ਮੰਗ ਲਾ।
ਕੋਈ ਗੱਲ ਨਹੀਂ ਵੀਰ ਜੀ, ਇਹ ਕਿੱਡੀ ਕੁ ਵੱਡੀ ਗੱਲ ਵਾ? ਮੈਂ ਮੰਗ ਲੈਣਾ ਮਾਫੀ ਅੱਜ।
ਤੈਨੂੰ ਪਤਾ ਵੱਡੀ ਆ, ਹੁਣ ਉਹ ਵੀ ਗੁੱਸਾ ਕਰਕੇ ਬੈਠੀ ਆ ਵੀ ਮੈਂ ਸਾਰੇ ਕੰਮ ਕਰਦੀ ਰਹੀ ਆ। ਲਵਲੀ ਦੀ ਕਿਹ ਗੱਲ ਤੋਂ ਪਿੱਛੇ ਨਹੀਂ ਹਟੀ ਤੇਰੇ ਤੋਂ। ਹੁਣ ਵਿਆਹ ਵੀ ਕਰਾਇਆ, ਚਲੋ ਸਾਨੂੰ ਨਹੀਂ ਪਤਾ ਵੀ ਇਦਾਂ ਦੀ ਪੈ ਗਈ ਆ ਨਾ ਕੁੜੀ, ਪਰ ਆਪਾਂ ਤਾਂ ਚੰਗਾ ਕੀਤਾ ਸੀ ਨਾ।
ਚਲੋ ਵੀਰ ਜੀ, ਕੋਈ ਗੱਲ ਨਹੀਂ, ਮੈਂ ਮਾਫੀ ਮੰਗ ਲੈਣਾ, ਨਾਲੇ ਮੇਰੇ ਤੋਂ ਵੱਡੇ ਆ, ਕਿਹੜੀ ਉੱਥੇ ਆਖਰ ਆ ਚੱਲੀ ਆ।
ਚੱਲ ਹਾਂ, ਇੱਥੇ ਬੈਠੀ ਏ ਵਿਹੜੇ 'ਚ, ਤੇ ਮੈਂ ਆ ਗਿਆ ਹਵੇਲੀਓਂ ਹੋ ਕੇ, ਤੂੰ ਕਰ ਲੈ ਗੱਲ, ਠੀਕ ਆ?
ਚਲੋ ਠੀਕ ਆ, ਮੈਂ ਵੀ ਆਉਣਾ ਫਿਰ, ਹੈਂ।
ਆ ਜੀਂ, ਆ ਜੀਂ।
ਹਾਂ।
ਭਾਬੀ ਜੀ, ਕੀ ਲੱਗੇ ਜੇ ਬਣਾਉਣ?
ਲਵਲੀ, ਤੈਨੂੰ ਨਹੀਂ ਦਿਖਣ ਡਿਆ ਕੀ ਕੱਟਣ ਡਈ ਆ ਮੈਂ?
ਉਹ ਭਾਬੀ, ਮੈਨੂੰ ਪਤਾ ਵਾ ਵੀ ਤੂੰ ਉਦਣ ਵਾਲੀ ਗੱਲ ਤੋਂ ਨਾਰਾਜ਼ ਵਾ, ਪਰ ਮੈਨੂੰ ਇਹ ਵੀ ਦੱਸੋ ਨਾ ਵੀ ਮੇਰਾ ਕਸੂਰ ਕੀ ਆ?
ਤੇ ਕਸੂਰ ਹੀ ਲਵਲੀ ਤੇਰਾ ਵਾ। ਤੂੰ ਆ ਕੇ ਮੇਰੇ ਗਲ ਪੈ ਗਿਆ। ਮੈਨੂੰ ਇੱਕ ਵਾਰੀ ਪੁੱਛ ਤੇ ਲੈਂਦਾ, ਭਾਬੀ ਹੋਇਆ ਕੀ ਸੀ? ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦੀ।
ਭਾਬੀ ਜੀ, ਜੇ ਰੁਪਿੰਦਰ ਦੀ ਥਾਂ ਤੁਸੀਂ ਬੰਬੀ ਤੇ ਜਾਓ ਰੇਹੜੀ ਲੈ ਕੇ, ਤੇ ਭਾਜੀ ਨੇ ਵੀ ਫਿਰ ਗੁੱਸੇ ਵਿੱਚ ਹੀ ਆਉਣਾ ਵਾ। ਉਹਨਾਂ ਦੇ ਮੂੰਹ 'ਤੇ ਤੇ ਜੋ ਆਉਣਾ ਉਹੀ ਬੋਲਣਾ ਉਹਨਾਂ ਨੇ। ਹੁਣ ਤੁਸੀਂ ਮੈਨੂੰ ਦੱਸ ਦਿਓ, ਮੈਂ ਸਹੀ ਆ ਕਿ ਗਲਤ ਵਾਂ?
ਲਵਲੀ, ਤੈਨੂੰ ਵੀ ਪਤਾ ਵਾ ਕਿ ਉਹ ਕਿੱਦਾਂ ਦੀ ਆ। ਕੱਲ ਨੂੰ ਮੇਰੇ ਬਾਰੇ ਕੁਝ ਹੋਰ ਕਹਿ ਦੂਗੀ ਤੇ ਤੂੰ ਸੱਚ ਮੰਨ ਲੇਗਾ? ਉਹਦੇ ਮਗਰ ਲੱਗ ਕੇ ਨਾ ਤੇ ਤੂੰ ਮੈਨੂੰ ਬੁਰਾ ਭਲਾ ਕਿਹਾ ਵਾ। ਇੱਕ ਵਾਰੀ ਗੱਲ ਤੇ ਕਰਦਾ ਮੇਰੇ ਨਾਲ, ਤੈਨੂੰ ਮੈਂ ਸਾਰੀ ਸੱਚਾਈ ਦੱਸ ਦਿੰਦੀ।
ਮੈਂ ਤੇ ਝੋਨਾ ਵੇਖਣ ਗਿਆ ਸੀ ਭਾਬੀ, ਤੇ ਉੱਥੇ ਆ ਗਿਆ ਸ਼ਾਹ, ਤੇ ਉਹ ਡਿਆ ਸੀ ਮੇਰੇ ਨਾਲ ਗੱਲਾਂ ਬਾਤਾਂ ਮਾਰਨ, ਤੇ ਮੁੜ ਕੇ ਉਹ ਆਂਦਾ ਵੀ ਪਿੱਛੇ ਵੇਖ, ਗੱਡੀ ਤੇਰੇ ਦਾਜ 'ਚ ਆਈ ਆ। ਤੇ ਜਦੋਂ ਮੈਂ ਪਿੱਛੇ ਵੇਖਿਆ ਤੇ ਇਹ ਰੇਹੜੀ ਲੈ ਕੇ ਆਉਣ ਡਈ ਸੀ।
ਲਵਲੀ, ਗੱਲ ਪਤਾ ਕੀ ਹੋਈ ਸੀ? ਮੈਂ ਡਈ ਰਸੋਈ 'ਚ ਕੰਮ ਕਰਨ ਤੇ ਮੈਂ ਕਿਹਾ ਇਹ ਸਵੇਰ ਦੀ ਬਾਹਰ ਪਤਾ ਨਹੀਂ ਕਿਉਂ ਨਹੀਂ ਨਿਕਲੀ। ਮੈਂ ਗਈ ਇਹਦੇ ਵੱਲ। ਮੈਂ ਤੇ ਸਿਰਫ ਇਹਨਾਂ ਨਾਲ ਹੀ ਸਲਾਹ ਕੀਤੀ ਸੀ ਕਿ ਚੱਲ ਘਰ ਦਾ ਕੰਮ ਮੈਂ ਕਰ ਲਿਆ ਕਰੂੰਗੀ, ਉਹ ਬਾਹਰ ਦਾ ਕੰਮ ਕਰਕੇ ਖੁਸ਼ ਵਾ। ਮੈਂ ਤੇ ਉਹਨੂੰ ਸਿਰਫ ਇਹੀ ਕਿਹਾ ਸੀ ਕਿ ਚੱਲ ਰੁਪਿੰਦਰ, ਤੂੰ ਬਾਹਰ ਦਾ ਕੰਮ ਕਰ ਆਇਆ ਕਰ ਤੇ ਮੈਂ ਘਰ ਦਾ ਕੰਮ ਕਰ ਲਿਆ ਕਰੂੰਗੀ। ਮੈਂ ਇੰਨੀ ਗੱਲ ਕਹਿ ਕੇ ਹਜੇ ਗਈ ਆ, ਉਹ ਮੈਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਚੱਲ ਗਈ ਆ, ਤੇ ਨਾ ਬਾਅਦ ਚ ਮੇਰਾ ਲਾਤਾ ਕਿ ਮੈਨੂੰ ਦੀਦੀ ਨੇ ਭੇਜਿਆ ਵਾ। ਮੈਂ ਤੇ ਗੱਲ ਤਾਂ ਕੀਤੀ ਕਿ ਚੱਲ ਉਹਦਾ ਮਾਣ ਰੱਖਦੀ ਆ, ਕੱਲ ਨੂੰ ਇਹ ਨਾ ਕਵੇ ਕਿ ਬਸ ਦੀਦੀ ਆਪਣੇ ਘਰ 'ਚ ਚੌਧਰ ਜਮਾਉਂਦੀ ਆ, ਮੇਰੀ ਤੇ ਕੋਈ ਸੁਣਦਾ ਨਹੀਂ ਆ। ਨਾਲੇ ਉਹ ਜਦੋਂ ਵੀ ਸੁਣਾਉਂਦੀ ਆ ਨਾ, ਬਸ ਡੰਗਰਾਂ ਦਾ ਕੰਮ ਹੀ ਸੁਣਾਉਂਦੀ ਆ, ਘਰ ਦਾ ਕੰਮ ਤੇ ਉਹ ਨਾਂ ਨਹੀਂ ਲੈਂਦੀ।
ਤੁਸੀਂ ਆਪ ਹੀ ਦੱਸੋ, ਹੁਣ ਕੱਲ ਸ਼ਾਹ ਘਰ ਹੀ ਆ ਗਿਆ ਸੀ ਤੇ ਕਿੰਨੀਆਂ ਗੱਲਾਂ ਬਾਤਾਂ ਕਰਨ ਡਿਆ ਸੀ ਇਹਦੇ ਬਾਰੇ, ਤੇ ਬਾਹਰ ਨਾ ਕਰਦਾ ਹੋਊਗਾ ਉਹ?
ਹੁਣ ਲਵਲੀ, ਕੀ ਕਰ ਸਕਦੇ ਆ, ਹੈ ਹੀ ਹੁਣ ਇਦਾਂ ਦੀ ਆ। ਸਾਨੂੰ ਕੀ ਪਤਾ ਸੀ ਕਿ ਇਦਾਂ ਦਾ ਰਿਸ਼ਤਾ ਹੋਣਾ ਵਾ? ਅਸੀਂ ਤੇ ਦੀਦੀ ਨੂੰ ਵੀ ਨਹੀਂ ਕੁਝ ਕਹਿ ਸਕਦੇ।
ਭਾਬੀ, ਮੁੱਕਦੀ ਗੱਲ ਇਹ ਆ ਵੀ ਮੈਂ ਹੱਥ ਜੋੜ ਕੇ ਨਾ ਤੇਰੇ ਕੋਲ ਮਾਫੀ ਮੰਗਣਾ ਵਾ, ਤੂੰ ਮੈਨੂੰ ਮਾਫ ਕਰ ਦੇ। ਖਿਜਿਆ ਆਇਆ ਸੀ ਮੈਂ ਬਾਹਰੋਂ ਤੇ ਤੈਨੂੰ ਬੁਰਾ ਭਲਾ ਬੋਲਤਾ ਮੈਂ।
ਲਵਲੀ, ਮਾਫੀ ਮੰਗ ਕੇ ਨਾ ਮੈਨੂੰ ਸ਼ਰਮਿੰਦੀ ਨਾ ਕਰ। ਮੈਂ ਤੇ ਸਗੋਂ ਤੈਨੂੰ ਆਪਣਾ ਨਿੱਕਾ ਭਰਾ ਸਮਝਦੀ ਆ, ਦੇਰ ਤੇ ਕਦੀ ਸਮਝਿਆ ਨਹੀਂ। ਮੈਂ ਤੁਹਾਡੇ ਭਲੇ ਵਾਸਤੇ ਹੀ ਕਰਨ ਡਈ ਸੀ, ਹੋਰ ਮੈਨੂੰ ਕੀ ਚਾਹੀਦਾ ਵਾ?
ਓਏ ਉਹ ਤੇ ਗੱਲ ਠੀਕ ਆ ਭਾਬੀ, ਪਰ ਇਹ ਆ ਵੀ ਤੁਸੀਂ ਨਾ ਮੇਰੀ ਖਲਾਸੀ ਕਰਾ ਦਿਓ। ਐਡੀ ਲੰਮੀ ਜ਼ਿੰਦਗੀ ਆ, ਮੈਂ ਕਿੱਦਾਂ ਕੱਢਣੀ ਆ? ਕਦੀ ਕਿਸੇ ਨਾਲ ਲੜ ਤੇ ਕਦੀ ਕਿਸੇ ਨਾਲ ਲੜ।
ਲਵਲੀ, ਇਦਾਂ ਦੀ ਗੱਲ ਨਹੀਂ ਕਰੀਦੀ ਹੋਈਦੀ। ਹੁਣੇ ਉਹ ਸੁਣ ਲੇ ਨਾ ਤੇ ਸਿਰ ਤੇ ਚੁੱਕ ਲੈਣਾ ਉਹਨੇ ਘਰ। ਕੋਈ ਗੱਲ ਨਹੀਂ, ਜਿਹੜਾ ਵੀ ਫੈਸਲਾ ਲੈਣਾ ਨਾ, ਹੌਸਲੇ ਨਾਲ ਹੀ ਲੈਣਾ ਵਾ, ਠੀਕ ਆ? ਕੋਈ ਗੱਲ ਨਹੀਂ, ਜੇ ਤੂੰ ਇਹ ਕਹਿਣਾ ਵਾ ਨਾ ਤਲਾਕ ਲੈਣਾ ਵਾ, ਤੇ ਮੈਂ ਆਪੇ ਸੁਧਾਰ ਲੂੰਗੀ ਉਹਨੂੰ। ਤਲਾਕ ਤੱਕ ਨੌਬਤ ਆਉਣੀ ਨਹੀਂ ਆ।
ਉਹ ਭਾਬੀ, ਤੁਸੀਂ ਵੀ ਇਹੋ ਗੱਲ ਕਹਿ ਦਿੰਦੇ ਜੇ, ਤੇ ਜੇ ਵੀਰ ਨੂੰ ਕਹਿਣਾ ਵਾ ਤੇ ਉਹ ਵੀ ਇਹੋ ਗੱਲ ਕਹਿ ਦਿੰਦਾ ਵਾ। ਇਹ ਟਾਈਮ ਪਤਾ ਨਹੀਂ ਕਦੋਂ ਆਉਣਾ ਵਾ।
ਲਵਲੀ, ਵਿਆਹ ਸੌਖੇ ਨਹੀਂ ਹੁੰਦੇ, ਤੈਨੂੰ ਵੀ ਪਤਾ ਵਾ। ਉਹਦਾ ਪਿਓ ਸਿਰ ਤੇ ਨਹੀਂ ਹੈਗਾ, ਐਦਾਂ ਕਿੱਦਾਂ ਤਲਾਕ ਦੇ ਦਾਂਗੇ ਉਹਨੂੰ?
ਚਲੋ ਵੇਖ ਲਓ, ਕਰ ਲਓ ਕੰਮ ਧੰਦਾ ਤੁਸੀਂ।
ਲਵਲੀ, ਜਿਹੜੀ ਸੋਚ ਤੂੰ ਸੋਚਣ ਡਿਆ ਵਾ ਨਾ, ਇਹ ਕੰਮ ਤਾਂ ਨਹੀਂ ਮੈਂ ਹੋਣ ਦੇਣਾ, ਤਲਾਕ ਤਾਂ ਨਹੀਂ ਮੈਂ ਹੋਣ ਦਿੰਦੀ ਕਦੇ ਵੀ। ਲੋਕਾਂ ਦੀਆਂ ਦਰਾਣੀਆਂ ਨਾ ਇੰਨੀਆਂ ਚਲਾਕ ਹੁੰਦੀਆਂ ਵਾ। ਰੱਬ ਨੇ ਨਾ ਮੇਰੀ ਨੇੜੇ ਹੋ ਕੇ ਸੁਣੀ ਆ। ਕੋਈ ਗੱਲ ਨਹੀਂ, ਮੈਂ ਤੇ ਸੋਚਿਆ ਸੀ ਕਿ ਇਹ ਘਰ 'ਚ ਮੈਨੂੰ ਅੱਧ ਮਿਲੂਗਾ, ਉਹ ਵੀ ਸ਼ਦੈਨ ਜੀ ਮਿਲ ਗਈ ਆ, ਉਹਨੇ ਕੀ ਕਰਨਾ ਵਾ। ਆ ਲਵਲੀ ਆ, ਇਹਨੂੰ ਤੇ ਆਪਣਾ ਨਾਂ ਨਹੀਂ ਲਿਖਣਾ ਆਉਂਦਾ ਤੇ ਇਹਨੇ ਪੈਲੀ ਕਿੱਦਾਂ ਨਾਂ ਕਰਵਾ ਲੈਣੀ ਆਪਣੇ। ਕੋਈ ਗੱਲ ਨਹੀਂ, ਸਭ ਕੁਝ ਨਾ ਸਾਡੇ ਹਿੱਸੇ ਹੀ ਆਉਣਾ ਵਾ।
ਮੈਨੂੰ ਲੱਗਦਾ ਵਾ ਅੰਗਦ ਖੇਡਣ ਦਿਆ ਬਾਹਰ। ਅੰਗਦ ਓਏ, ਚਾ ਚਾ, ਆਜਾ। ਓ ਅੰਗਦੂ, ਚਾ, ਆ ਸਕੂਟਰੀ ਕਿਹਦੀ ਆ? ਮੈਨੂੰ ਦੇ ਦੇ। ਹਾਂ, ਮੈਨੂੰ ਲੱਗਦਾ ਮੰਮੀ ਇਹਦੀ ਬਾਹਰ ਹੀ ਆ। ਮੈਂ ਚਲਾਉਣੀ ਆ, ਇਹਨੂੰ ਕਿਹੜਾ ਪਤਾ ਲੱਗਣਾ। ਇੱਥੇ ਆ ਮੇਰਾ ਬਾਊ, ਇੱਥੇ ਆ, ਇੱਥੇ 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 ਬਹਿ ਜਾ ਤੂੰ। ਅਦਰ ਮੂੜਾ ਲੈ ਕੇ ਦੱਸਾਂ ਵੇਖੀ। ਹੋਰ ਇਹ ਮੰਮੀ ਇਹਦੀ, ਉਹਨੂੰ ਕਿਹੜਾ ਪਤਾ ਲੱਗਣਾ। ਹੂਟਾ ਲੈਣੀ ਮੈਂ। ਉਹ ਪਰੇ ਹੋ ਜਾ, ਗਾੜੀਆਂ ਥੱਲੇ ਆਉਣਾ ਤੂੰ, ਪਰੇ ਹੋ। ਹੂਟਾ ਲੈਣ ਦੇ ਮੈਨੂੰ, ਕੀ ਕਰਦਾ ਵਾ ਵੀ ਆ। ਤਾਂ ਕਦੇ ਵੀ ਮਾਂ ਨੇ ਕਿਤੇ ਇੰਨਾ ਪੱਕਾ ਕੀਤਾ ਵਾ। ਇੱਥੇ ਆ ਗੜੀ। ਐਦਾਂ ਕਰਕੇ ਨਾ, ਐਦਾਂ ਆਪਾਂ ਬੰਬੀ ਤੇ ਜਾਇਆ ਕਰਨਾ। ਚੰਗਾ, ਜਾਣਾ ਮੇਰੇ ਨਾਲ ਬੰਬੀ ਤੇ? ਐਦਾਂ ਵਾ ਨਹੀਂ, ਅੱਗੋਂ ਦੀ ਸਕੂਟਰੀ ਲੈ ਜਾ ਕਰਨੀ। ਮੈਂ ਵੇਖੀ ਆ ਚਲਾਉਣੀ ਕਿੱਦਾਂ ਵਾ। ਤਾਂ ਚੱਲਦੀ ਆ। ਇੱਥੇ ਖਲੋ ਜਾ ਹਾਂ, ਤਾਂ ਹੋ ਗਏ। ਹੂਟਾ ਦਵਾਂ ਤੈਨੂੰ, ਹੂਟਾ ਦਵਾਂ, ਫਿਰ ਤੈਨੂੰ ਮੈਂ ਸਕੂਲੇ ਛੱਡ ਗਿਆ ਕਰੂੰਗੀ। ਵੇਖੀ ਵੇਖੀ ਵੇਖੀ, ਮੰਮੀ ਨਾ ਤੇਰੀ ਆ ਜਾਏਗੀ। ਡੀ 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 ਡੀ।
ਉਹ ਮੇਰੀ ਗੱਲ ਸੁਣ, ਇਹਨੂੰ ਤੋੜਨਾ ਮੈਨੂੰ। ਉਤਰ ਉਤਰ।
ਕੀ ਹੋਇਆ ਭਾਵੀ?
ਤਾਂ ਉਤਰ। 5-6 ਹਜ਼ਾਰ ਦੀ ਚੀਜ਼ ਵਾ ਤੇ ਤੂੰ ਉੱਤੇ ਬੈਠੀ ਆ ਉਹਦੇ।
ਫਿਰ ਕੀ ਹੋਇਆ ਜੇ ਮੈਂ ਚਲਾ ਲਈ ਆ ਤੇ ਉਹ ਵੀ ਤੇ ਚਲਾਉਣੀ ਦਿਆ ਸੀ।
ਓਏ ਆ ਤੇਰੇ ਚਲਾਉਣ ਵਾਲੀ ਆ? ਦੱਸ, ਦਿਮਾਗ ਨਹੀਂ ਤੇਰਾ ਕੰਮ ਕਰਦਾ ਕਿਤੇ।
ਉਦਾਂ ਹੀ ਆ ਕੇ ਮੇਰੇ ਮਾਰਨ ਡਿਆ ਬਣਾਉਂਦਾ, ਮੈਂ ਕੋ ਕਿਹਾ ਉਹਨਾਂ ਨੂੰ?
ਉਹ ਕਿਆ ਤਨੀਆਂ ਛਦੈਣੀਆਂ ਨਿਆਣਿਆਂ ਵਾਲੀ ਆ ਜਿਹਦੇ ਉੱਤੇ ਬੈਠੀ ਆ।
ਐਵੇਂ ਹੀ।
ਉਹਦੀ ਮਾਂ ਨੇ ਵੇਖ ਲਿਆ ਤੇ ਉਹਨੇ ਕਹਿਣਾ ਤੋੜਨੀ ਐ, ਫਿਰ ਚੰਗੀ ਰਹੇਗੀ ਉਹ ਕੋ ਬੇਇੱਜ਼ਤੀ ਕਰਾ ਕੇ।
ਤੇ ਮੇਰਾ ਕਿੰਨਾ ਕੁ ਭਾਰ ਹੋ ਗਿਆ ਜੇ ਉਹ ਮੈਂ ਚਲਾ ਲਈ ਆ ਤੇ ਕੀ ਹੋਇਆ ਵਾ ਵੀ?
ਬੱਲੇ ਬੱਲੇ, ਤੇਰਾ ਤੇ ਕਿਤੇ ਭਾਰ ਹੀ ਹੈ ਨਹੀਂ ਆ ਮੈਂ ਨਾ ਕਿਤੇ।
ਉਦਾਂ ਹੀ ਆ ਕੇ ਤੇ ਇੱਥੇ ਮਾਰ ਦੇਣੀ ਹੁੰਦੀ, ਕਦੇ ਇੱਥੇ ਮਾਰ ਦੇਣੀ ਹੁੰਦੀ ਆ ਕੇ।
ਓਏ ਉਹਨਾਂ ਦੇ ਚਲਾਉਣ ਵਾਲੀ ਆ, ਨਿੱਕੇ ਨਿਆਣਿਆਂ ਦੇ।
ਕਿੱਡੀ ਡਈ ਉੱਤੇ ਟੀ ਟੀ ਹਾਂ ਸੂ ਸੂ ਨਾ ਹੁਣ ਨਾ ਕਰ ਚੰਗਾ। ਉਹ ਬੈਗ ਕੱਢ ਤੇ ਕੱਪੜੇ ਪਾ, ਤੈਨੂੰ ਮੈਂ ਛੱਡ ਕੇ ਆਵਾਂ ਪਿੰਡ। ਤੇਰੀ ਜਿਹੜੀ ਅਕਲ ਵਾ ਨਾ, ਉਹ ਟਿਕਾਣੇ ਆ ਜਾਊਗੀ ਫਿਰ ਮਾਸਾ।
ਛੱਡ ਕੇ ਖਰੇ ਤੁਸੀਂ ਕਦੋਂ ਆਉਣਾ ਵਾ?
ਘਰ ਤੂੰ ਮੇਰੀ ਬੇਇੱਜ਼ਤੀ ਕਰਾਉਣ ਡਈ ਆ, ਬਾਹਰ ਤੂੰ ਮੇਰੀ ਬੇਇੱਜ਼ਤੀ ਕਰਾਉਣ ਡਈ ਆ।
ਆਹੋ। ਨਾ ਨਾ ਛੱਡ ਕੇ ਤੇ ਮੈਂ ਚੂੜਾ ਲਾ ਦਾਂ?
ਹੱਥੀਂ ਤੇਰੇ ਚੂੜਾ ਵਾ। ਚੂੜਾ ਲਾ ਦੇ।
ਆਹੋ।
ਜੇ ਖਾਣੀਆਂ ਮਾਤਾ ਕੋ ਤੇ ਲਾ ਦੇ ਫਿਰ ਇਹਨੂੰ ਵੀ।
ਬਾਹਰ ਵੀ ਮੇਰੇ ਚਪੇੜਾਂ ਮਾਰਦੇ ਰਹਿੰਦੇ, ਘਰ ਆ ਕੇ ਵੀ ਮੇਰੇ ਚਪੇੜਾਂ ਮਾਰਦੇ ਰਹਿੰਦੇ। ਮੈਂ ਚਪੇੜਾਂ ਖਾਣ ਨੂੰ ਜੰਮੀ ਆ?
ਨਹੀਂ, ਮੇਰੀ ਗੱਲ ਸੁਣ, ਉਹ ਬਾਹਰ ਡਈ ਆ ਸਬਜ਼ੀ ਚੀਰਨ ਤੇ ਤੈਨੂੰ ਕੀ ਗੱਲ ਵਾ? ਤੂੰ ਵੀ ਲਾਗੋਂ ਹੱਥ ਵਟਾ ਦੇ ਹਾਂ ਉਹਦੇ। ਘੂਟੇ ਲੈਣ ਆਈ ਆ ਤੂੰ ਇੱਥੇ?
ਮੈਂ ਤਾਂ ਤਾਂ ਕਰਕੇ ਨਹੀਂ ਬਾਹਰ ਜਾਣ ਦੀ, ਜ਼ੁਕਾਮ ਲੱਗਾ ਮੈਨੂੰ ਤਾਂ ਕਰਕੇ।
ਰਾਣੀ ਕਾ ਜ਼ੁਕਾਮ ਹਟਣਾ, ਸਵਾ ਮਹੀਨਾ ਹੋ ਗਿਆ ਤੂੰ ਨਾਸਾਂ ਸੁਣਕਦੀ ਨੂੰ ਤੈਨੂੰ। ਚੰਗਾ ਦਵਾਈ ਨਾ ਲਿਆਈ, ਜਾ ਪਾ ਜਾ ਕੇ ਕੱਪੜੇ ਤੇ ਤੈਨੂੰ ਮੈਂ ਛੱਡ ਕੇ ਆਵਾਂ। ਫਿਰ ਮੇਰੀ ਸੁਣ ਲੈ ਗੱਲ, ਤੂੰ ਉਦੋਂ ਹੀ ਮੇਰੀ ਬੜੀ ਬੇਇੱਜ਼ਤੀ ਕਰਾਈ ਸੀ। ਚੰਗਾ।
ਹੁਣ ਕੀ ਹੋਣ ਡਿਆ ਤੁਹਾਨੂੰ?
ਆ ਦੀਦੀ ਵੇਖ ਲੈ, ਮੈਨੂੰ ਕਦੀ ਅੰਕਲ ਦੇ ਬਾਹਰ ਕੋਈ ਮੈਂ ਚਪੇੜ ਮਾਰ ਦਿੰਦਾ ਵਾ।
ਹੋਣਾ ਕੀ ਆ, ਪੁੱਛੋ ਉਹਨੂੰ ਕੀ ਕਰਨ ਦੀ ਸੀ।
ਤੁਸੀਂ ਕੋਈ ਦਿਨ ਸੁੱਕਾ ਜਾਣ ਦਿੰਦੇ ਆ? ਹੁਣ ਤੈਨੂੰ ਕੀ ਹੋ ਗਿਆ ਵਾ?
ਓਏ ਆ ਕਿੱਡੀ ਕੁ ਸਕੂਟਰੀ ਆ, ਇਹ ਤੇ ਬਹਿ ਕੇ ਤੇ ਹੂਟੇ ਲੈਣ ਡਈ ਸੀ ਉਹ।
ਉਹ ਲਵਲੀ, ਕੁਝ ਨਹੀਂ ਹੁੰਦਾ ਇਹਨੂੰ।
ਦੀਦੀ, ਮੈਨੂੰ ਜਦੋਂ ਨਹੀਂ ਹੁੰਦਾ ਵੇਲਾ ਮੈਨੂੰ ਮਾਰਦਾ ਰਹਿੰਦਾ ਵਾ, ਮੈਨੂੰ ਨਹੀਂ ਪਤਾ।
ਉਹ ਭਾਬੀ ਅਜੇ ਲਿਆਂਦੀ ਨੂੰ ਕਿੰਨੇ ਕੁ ਦਿਨ ਹੋਏ ਆ, ਤੇ ਜੇ ਟੁੱਟ ਗਈ ਤੇ ਫੇਰ?
ਨਹੀਂ ਟੁੱਟਦੀ, ਕੋਈ ਗੱਲ ਨਹੀਂ।
ਨਿੱਕਾ ਜਿਹਾ ਨਿਆਣਾ ਇਹਨਾਂ ਖੇਡਦਾ ਰਹਿੰਦਾ ਵਾ।
ਇੱਧਰ ਹੋ ਸਾਹਮਣੇ।
ਦੀਦੀ, ਮੈਨੂੰ ਕੁੱਟਦਾ, ਮੈਂ ਨਹੀਂ ਜਾਣਾ।
ਨਹੀਂ ਕੁਝ ਕਹਿੰਦਾ ਤੈਨੂੰ। ਲਵਲੀ, ਤੂੰ ਹੱਥ ਨਾ ਚੁੱਕਿਆ ਕਰ, ਠੀਕ ਆ ਨਾ?
ਉਹ ਭਾਬੀ ਇਹਨੂੰ ਕਵਾਂ ਨਾ ਤੇ ਹਾਰ ਪਾਵਾਂ ਇਹਦੇ ਗੱਲ 'ਚ, ਕੰਮ ਤੇ ਕੋਈ ਸਿੱਧਾ ਕਰਦੀ ਨਹੀਂ ਆ। ਬਾਹਰ ਇਹ ਬੇਇੱਜ਼ਤੀ ਕਰਾਉਂਦੀ ਆ, ਘਰ ਮੇਰੀ ਇਹ ਬੇਇੱਜ਼ਤੀ ਕਰਾਉਂਦੀ ਆ। ਤੂੰ ਇੱਧਰ ਆ, ਤੈਨੂੰ ਮੈਂ ਛੱਡ ਕੇ ਆਵਾਂ। ਇੱਧਰ ਆ।
ਲਵਲੀ, ਛੱਡ ਇੱਕ ਮਿੰਟ, ਛੱਡ ਦੇ।
ਮੈਂ ਨਹੀਂ ਆਉਣਾ ਵੀ।
ਜਿਹੜੀ ਵੀ ਗੱਲ ਕਰਨੀ ਨਾ, ਪਿਆਰ ਨਾਲ ਕਰ, ਠੀਕ ਆ ਨਾ?
ਇਹਨੂੰ ਮੈਂ ਪਿੰਡ ਛੱਡ ਆਉਣਾ ਵਾ, ਮੇਰੇ ਤੇ ਛੱਲ ਘਟਾਤੇ ਇਹਨੇ ਸਿਰ ਦੇ।
ਜੇ ਤੂੰ ਪਿੰਡ ਛੱਡ ਕੇ ਆਉਣਾ ਨਾ, ਤੇ ਪਿਆਰ ਨਾਲ ਛੱਡ ਕੇ ਆਵੀਂ।
ਦੀਦੀ, ਕੀ ਹੋ ਚੱਲਿਆ ਸੀ? ਉਹ ਸਕੂਟਰੀ ਚਲਾ ਲਈ ਮਾਸਾ ਕੁ ਜਿੰਨੀ, ਕੀ ਹੋ ਗਿਆ ਸੀ? ਉਹ ਗੱਡੀ ਟੁੱਟ ਗਈ ਆ।
ਕੋਈ ਗੱਲ ਨਹੀਂ ਲਵਲੀ, ਚਲਾ ਲੈਂਦੇ ਕਮ ਸੇ।
ਇਹਨੂੰ ਕੰਮ ਕਾਰ ਕੋਈ ਦੱਸਿਆ ਕਰੋ। ਹਾਂ, ਤੁਸੀਂ ਬਾਹਰ ਫਾਹੇ ਲੱਗੇ ਜਿਹਦੇ ਅੰਦਰ ਹੂਟੇ ਲੈਣ ਡਈ ਸੀ।
ਕੋਈ ਗੱਲ ਨਹੀਂ, ਕਮ ਸੇ ਕਮ ਘਰ 'ਚ ਟਿਕੀ ਆ ਨਾ।
ਤੇ ਜਦੋਂ ਮੈਂ ਕੰਮ ਕਰਦੀ ਉਦੋਂ ਕਹਿ ਦਿੰਦੇ ਤੂੰ ਕੰਮ ਨਹੀਂ ਸਵਾਦ ਦਾ ਕਰਦੀ ਹੈਗੀ। ਮੈਂ ਦੱਸੋ ਕੀ ਕਰਾਂ?
ਕੰਮ ਨਹੀਂ ਸਵਾਦ ਦਾ ਕਰਦੀ ਹੈਗੀ।
ਚੱਲ ਰੁਪਿੰਦਰ, ਤੂੰ ਚੁੱਪ ਕਰ ਜਾ, ਠੀਕ ਆ ਨਾ?
ਇਹਨੂੰ ਸਮਝਾ ਦਿਓ ਚੱਜ ਨਾਲ।
ਇੱਧਰ ਆ, ਮੇਰੀ ਗੱਲ ਸੁਣ। ਰੁਪਿੰਦਰ, ਉਰੇ ਆ, ਮੇਰੀ ਗੱਲ ਸੁਣ, ਇੱਥੇ ਬਹਿ। ਰੁਪਿੰਦਰ, ਮੇਰੀ ਸੁਣ ਗੱਲ, ਤੂੰ ਇਦਾਂ ਦੇ ਕੰਮ ਕਿਉਂ ਕਰਦੀ ਹੁੰਨੀ ਆ?
ਦੀਦੀ, ਮੈਂ ਕੀ ਕੀਤਾ? ਮੈਂ ਤਾਂ ਕੁਛ ਨਹੀਂ ਕੀਤਾ ਹੈਗਾ। ਮੈਂ ਤੇ ਉਹ ਸਕੂਟਰੀ ਸੀ ਅੰਗਦ ਦਿਆ ਸੀ ਹੋਟਲ ਲੈਣ, ਤੇ ਉਹਨੂੰ ਮੈਂ ਸਗੋਂ ਉੱਤੇ ਬਹਾਲ ਕੇ ਤੇ ਉੱਦਾਂ ਮੈਂ ਮਗਰ ਮਾੜਾ ਜਿਹਾ ਬਹਿ ਗਈ। ਮੈਂ ਤਾਂ ਕੁਛ ਵੀ ਨਹੀਂ ਕੀਤਾ।
ਚੱਲ ਮੇਰੀ ਸੁਣ ਗੱਲ, ਜੇ ਤੂੰ ਚਾਹੁੰਦੀ ਆ ਨਾ ਕਿ ਲਵਲੀ ਮੈਨੂੰ ਕੁਝ ਨਾ ਕਵੇ, ਮੈਂ ਜਿੱਦਾਂ ਕਹੂੰਗੀ ਨਾ, ਤੂੰ ਉਦਾਂ ਮੰਨੇਗੀ ਨਾ ਮੇਰੀ ਗੱਲ?
ਦੱਸ ਦੱਸ ਦੀਦੀ, ਕਿਹੜੀ ਗੱਲ ਵਾ? ਬਸ ਇਹ ਆ ਵੀ ਮੈਨੂੰ ਇਹ ਨਾ ਕੁਛ ਵੀ ਕਿਹਾ ਕਰੇ, ਹੋਰ ਕੋਈ ਗੱਲ ਨਹੀਂ ਆ। ਤੇ ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਹੀ ਕਰੂੰਗੀ ਵੀ।
ਪਹਿਲਾਂ ਤੇ ਇਹ ਕੰਮ ਕਰਨਾ ਵਾ, ਆ ਨਿਆਣਿਆਂ ਵਾਲੇ ਕੰਮ ਨਾ ਛੱਡ ਦੇ, ਠੀਕ ਆ ਨਾ? ਨਾ ਤੈਨੂੰ ਲਵਲੀ ਕੁਝ ਕਹੂਗਾ ਤੇ ਨਾ ਘਰ ਦੇ ਕਹਿਣਗੇ।
ਮੈਂ ਤੇਰੇ ਨਾਲ ਵਾਅਦਾ ਕਰਦੀ ਆ, ਪਰ ਮੈਂ ਜਿੱਦਾਂ ਕਹੂੰਗੀ ਨਾ, ਤੂੰ ਉਦਾਂ ਹੀ ਕਰਨਾ ਈ ਓ।
ਦੀਦੀ, ਉਹ ਤਾਂ ਹੈ ਹੀ ਆ ਉਦਾਂ, ਪਰ ਇਹ ਆ ਪਹਿਲਾਂ ਮੈਂ ਪਿੰਡ ਜਾਣਾ ਵਾ ਵੀ, ਮੈਂ ਬੜਾ ਚਿਰ ਹੋ ਗਿਆ ਮੈਨੂੰ ਗਈ ਨੂੰ, ਮੈਂ ਪਿੰਡ ਰਹਿ ਕੇ ਆਉਣਾ ਵਾ। ਫੇਰ ਤੂੰ ਜਿੱਦਾਂ ਕਹੇਂਗੀ ਨਾ, ਉਹ ਜਾ ਉਦਾਂ ਹੀ ਕਰ ਲੂੰਗੀ।
ਚੱਲ ਕੋਈ ਗੱਲ ਨਹੀਂ, ਤੈਨੂੰ ਪਿੰਡ ਭੇਜ ਦਿੰਨੇ ਆ, 4 ਦਿਨ ਤੂੰ ਰਹਿ ਆ। ਜਦੋਂ ਤੂੰ ਉੱਥੋਂ ਆਏਂਗੀ ਨਾ, ਫਿਰ ਮੈਂ ਤੈਨੂੰ ਸਮਝਾਉਂਗੀ। ਜਿੱਦਾਂ ਮੈਂ ਕੰਮ ਕਹਿਣਾ ਵਾ ਨਾ, ਉਦਾਂ ਹੀ ਕਰਨਾ ਵਾ। ਹੋਰ ਤੂੰ ਭਾਵੇਂ ਕਿਸੇ ਦੀ ਨਾ ਸੁਣੀ।
ਚੱਲ ਠੀਕ ਵਾ, ਤੂੰ ਜਿੱਦਾਂ ਕਹੇਂਗੀ ਨਾ ਮੈਂ ਉਦਾਂ ਹੀ ਕਰੂੰਗੀ, ਪਰ ਇਹ ਆ ਵੀ ਮੈਂ ਪਿੰਡ ਜਾਣਾ ਵਾ, ਮੈਂ 4 ਕੁ ਦਿਨ ਮੈਂ ਉਹ ਵੇਖ ਕੇ ਆਉਣੀਆਂ, ਆਪਣੀਆਂ ਮੱਝਾਂ ਵੇਖ ਕੇ ਆਉਣੀਆਂ, ਮੇਰਾ ਜੀਅ ਨੀ ਲੱਗਣ ਡਿਆ ਵੀ।
ਚੱਲ ਕੋਈ ਗੱਲ ਨਹੀਂ, ਮੈਂ ਲਵਲੀ ਨੂੰ ਕਹਿੰਨੀ ਆ, ਤੈਨੂੰ ਕੱਲ ਨੂੰ ਛੱਡ ਆਊਗਾ।
ਆਹੋ।
ਹੁਣ ਖੁਸ਼ ਵਾਂ?
ਕੱਲ ਨੂੰ ਨਹੀਂ, ਮੈਂ ਅੱਜ ਹੀ ਜਾਣਾ, ਮੈਨੂੰ ਨਹੀਂ ਪਤਾ।
ਤੂੰ ਕਹਿਣ ਡਈ ਸੀ ਮੈਂ ਦੀਦੀ ਤੇਰੀ ਗੱਲ ਮੰਨੂਗੀ। ਮੇਰੀ ਸੁਣ ਗੱਲ, ਤੈਨੂੰ ਸਵੇਰੇ ਨਾ ਸਵਖਤੇ ਭੇਜ ਦੂੰਗੀ। ਹੁਣ ਤੇ ਸ਼ਾਮਾਂ ਪੈ ਗਈਆਂ ਵਾ, ਹੁਣ ਕਿੱਥੇ ਜਾਣਾ ਇਸ ਵੇਲੇ?
ਓਹੋ, ਮੈਨੂੰ ਵੀ ਚੇਤਾ ਭੁੱਲ ਗਿਆ, ਮੈਂ ਤੇ ਤੇਰੀ ਸਾਰੀ ਗੱਲ ਮੰਨਿਆ ਕਰਨੀ ਆ। ਚੱਲ ਠੀਕ ਵਾ।
ਇਹ ਚੇਤਾ ਰੱਖਣਾ ਪੈਣਾ ਵਾ, ਜਿੱਦਾਂ ਮੈਂ ਕਹਿਣਾ ਨਾ ਉਦਾਂ ਹੀ ਕਰਨਾ ਵਾ।
ਕੋਈ ਨਹੀਂ, ਮੈਂ ਸਵੇਰੇ, ਬਸ ਸਵੇਰੇ ਮੈਂ ਸੁੱਖ ਤੇ ਚੱਲ ਜਾਣਾ ਵਾ, ਟਾਈਮ ਵੇਖ ਲਾ ਕਿੰਨਾ ਹੀ ਉਹਦੇ, ਮੈਂ 5 ਵਜੇ ਚੱਲ ਜਾਣਾ ਘਰੋਂ।
ਇੰਨੇ ਸਵਖਤੇ?
ਤੇ ਹੋਰ।
ਉੱਥੇ ਤੂੰ ਧਾਰਾਂ ਕੱਢਣੀ ਆ ਜਾ ਕੇ?
ਫਿਰ ਦੀਦੀ ਇਦਾਂ ਵਾ ਨਾ ਵੀ ਉਹ ਜੇ ਹੁਣ 5 ਵਜੇ ਤੋਂ ਜਾਊਗੀ ਤੇ ਫਿਰ ਸਾਰਾ ਦਿਨ ਵਿੱਚ ਪੈ ਜਾਊਗਾ, ਤੇ ਜੇ ਮੈਂ ਗਈ ਲੇਟ ਤੇ ਫਿਰ ਮੇਰਾ ਫਾਇਦਾ ਕੀ ਹੋਣਾ ਜਾਣ ਦਾ?
ਚੱਲ ਕੋਈ ਗੱਲ ਨਹੀਂ, ਮੈਂ ਲਵਲੀ ਨੂੰ ਪੁੱਛ ਦਿੰਨੀ ਆ।
ਜੇ ਦੀਦੀ ਮੈਂ ਲੇਟ ਗਈ ਨਾ ਤੇ ਫਿਰ ਉਹ ਵਾਲਾ ਟਾਈਮ ਉਹਦੇ ਵਿੱਚ ਪੈਣਾ ਨਹੀਂ ਆ, ਤੇ ਫਿਰ 3.5 ਦਿਨ ਹੋਣੇ ਹੀ ਆ ਸਾਰੇ, ਤੇ ਫਿਰ ਅੱਧਾ ਦਿਨ ਮੇਰਾ ਏਦਾਂ ਰਹਿ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਤੈਨੂੰ 5 ਵਜੇ ਛੱਡ ਆਉਣਗੇ।
ਆਹੋ।
ਚੱਲ ਮੈਂ ਸਬਜ਼ੀ ਬਣਾ ਲਾਂ ਤੇ ਫਿਰ ਮੈਂ ਲਵਲੀ ਨੂੰ ਪੁੱਛਦੀ ਆ ਕੀ ਕਹਿੰਦਾ ਵਾ, ਠੀਕ ਆ?
ਪਰ ਦੀਦੀ ਉਹਨੂੰ ਇੱਕ ਗੱਲ ਕਹਿ ਦੀ ਵੀ ਜੇ ਹੁਣ ਚਪੇੜ ਮਾਰੀ ਨਾ ਤੇ ਫਿਰ ਵੇਖੀ ਵੀ ਮੈਂ ਫਿਰ ਮੰਮੀ ਆਪਣੀ ਨੂੰ ਲੈ ਕੇ ਆਉਣਾ ਨਾਲ ਹੁਣ ਜਦੋਂ ਫਿਰ ਮੈਂ ਆਈ।
ਉਹ ਨਹੀਂ ਮਾਰਦਾ ਚਪੇੜ, ਮੈਂ ਤੈਨੂੰ ਸਮਝਾਉਣ ਡਈ ਆ ਨਾ।
ਆਹੋ। ਜਦੋਂ ਨਹੀਂ ਉਦੋਂ ਮੈਂ ਚਪੇੜ ਮਾਰਨੀ ਤੇ ਜੇ ਮੰਮੀ ਮੇਰੇ ਨੇ ਇੱਕ ਮਾਰੀ ਨਾ, ਇਹ 10 ਦਿਨ ਉੱਠਣਾ ਨਹੀਂ। ਜੇ ਦੀਦੀ ਤੈਨੂੰ ਇੱਕ ਗੱਲ ਦੱਸਾਂ, ਕਿਤੇ ਸੁਣ ਨਾ ਲਏ, ਫੇਰ ਆ ਜਾਂਦਾ ਵਾ ਉਸੇ ਵੇਲੇ ਕਿਤੇ।
ਨਹੀਂ ਆਉਣਾ ਉਹਨੇ, ਕੋਈ ਗੱਲ ਨਹੀਂ, ਤੂੰ ਦੱਸ।
ਤੇ ਉਹ ਜਦੋਂ ਸਾਡੇ ਲਾਗੇ ਨਾ ਇੱਕ ਨਾ ਕੁੜੀ ਸੀ, ਤੇ ਉਹ ਨਾ ਮੇਰੇ ਨਾਲ ਲੜ ਪਈ, ਮੈਨੂੰ ਪਤਾ ਨਹੀਂ ਕੀ ਕਹਿੰਦੀ ਸੀ ਆ ਕੇ, ਮੇਰੀ ਪੁੱਠਾ ਜਿਹਾ ਨਾਂ ਲਿਆ ਮੇਰਾ ਆ ਕੇ, ਤੇ ਮੰਮੀ ਉਹਨਾਂ ਦੇ ਘਰ ਚਲ ਗਈ। ਉਹਨਾਂ ਦੇ ਘਰ ਜਾ ਕੇ ਉਹ ਮਾਰੀਆਂ, ਉਹ ਮਾਰੀਆਂ ਨਾ ਕਿ ਜਿਹੜਾ ਕੋਈ ਹਿਸਾਬ ਨਹੀਂ, ਨਾਸਾਂ ਭੰਨ ਦੀਦੀ ਉਹਦੀਆਂ ਨਾਸਾਂ ਭੰਨਤੀਆਂ। ਤੇ ਮੁੜ ਕੇ ਉਹਦੀ ਮੰਮੀ ਆ ਗਈ। ਮੰਮੀ ਆ ਕੇ ਉਹਦੀ ਨਾ ਲੱਗੀ ਐ ਮੈਂ ਬੋਲਣ, ਮੰਮੀ ਨਾ ਫਿਰ ਉਹਨੂੰ ਵੀ ਪੈ ਗਈ ਗਾੜੀਆਂ। ਮੈਂ ਤੇ ਚੰਗੀ ਫਿਰ ਮੈਂ ਵੀ ਨਾਲ ਰਲ ਗਈ, ਮੈਂ ਕਿਹਾ ਵੇਖੀ ਜਾਊ ਫਿਰ ਜੋ ਹੋਊਗਾ। ਚੰਗੀਆਂ ਮਾਰੀਆਂ ਫਿਰ ਪਤਾ ਨਾ ਕੀ ਫਿਲਮਾਂ 'ਚ ਨਹੀਂ ਜਿੱਦਾਂ ਕਰਦੇ, ਉਦਾਂ ਕੀਤੀ ਫਿਰ ਪੂਰੀ, ਵੇਖੀ ਜਾਊ, ਮੈਂ ਕਿਹਾ ਜੋ ਹੋਊਗਾ।
ਰੁਪਿੰਦਰ,
ਇਹਨੇ ਵੇਖਿਆ ਨੀ ਹਲੇ ਮੰਮੀ ਮੇਰੇ ਦਾ ਗੁੱਸਾ।
ਰੁਪਿੰਦਰ, ਤੇਰੇ ਵੀ ਉਹ ਕੰਮ ਰਹੇ।
ਆਹੋ।
ਕੋਈ ਗੱਲ ਨਹੀਂ, ਜੇ ਹੁਣ ਤੈਨੂੰ ਮਾਰੂਗਾ ਨਾ, ਤੇਰੀ ਮੰਮੀ ਨੂੰ ਲਿਆਵਾਂਗੇ।
ਮੈਂ ਤਾਂ ਦੀਦੀ ਓਦਾਂ ਹੀ ਚੁੱਪ ਕਰਕੇ ਖਾ ਲੈਣੀ ਇਹਦੇ ਕੋਲੋਂ, ਹਾਲੇ ਨੂੰ ਪਤਾ ਨਹੀਂ ਆ ਜੇ ਕਿਤੇ ਮੰਮੀ ਹੋ ਗਈ ਸਿੱਧੀ ਤੇ।
ਚੱਲ ਕੋਈ ਗੱਲ ਨਹੀਂ, ਮੈਂ ਆਪ ਫੋਨ ਕਰੂੰਗੀ ਮੰਮੀ ਨੂੰ ਕਿ ਲਵਲੀ ਹਟਦਾ ਨਹੀਂ ਆ, ਇਹਨੂੰ ਵੀ ਘਸੁੰਨ ਫੇਰ ਕੇ ਜਾਓ।
ਨਹੀਂ, ਹੁਣ ਮੈਂ ਜਿੱਦਣ ਗਈ ਨਾ ਪਿੰਡ, ਮੈਂ ਦੱਸ ਕੇ ਆਉਣਾ, ਮੰਮੀ ਉਹ ਹਾਲ ਕਰੀ ਫਿਰ ਜੇ ਨਾ ਹਟੂਗਾ ਤੇ।
ਚੱਲ ਕੋਈ ਗੱਲ ਨਹੀਂ, ਤੇ ਤੂੰ ਪਾ ਲਾ ਆਪਣੇ ਕੱਪੜੇ, ਮੈਂ ਬਣਾਵਾਂ ਸਬਜ਼ੀ, ਠੀਕ ਆ?
ਨਾ।
ਫੇਰ ਤੂੰ ਸਵੇਰੇ ਕਹਿਣਾ ਵਾ ਮੇਰੀ ਆਹ ਚੀਜ਼ ਰਹਿ ਗਈ, ਮੇਰੀ ਉਹ ਰਹਿ ਗਈ ਆ। ਤੂੰ ਜਾਣਾ 5 ਵਜੇ ਆ ਨਾ, ਤੇ ਪਹਿਲਾਂ ਪੈਕਿੰਗ ਕਰ ਲੈ ਆਪਣੀ, ਠੀਕ ਆ ਨਾ?
ਹੂੰ। ਕੋਈ ਨੀ, ਮੈਂ ਪਾ ਲੈਣੀ ਸਮਾਨ, ਝੱਟ ਪਾ ਲੈਣਾ ਮੈਂ ਜਿੰਨਾ ਵਾ।
ਚੱਲ ਠੀਕ ਆ।
ਹਾਂ।
ਚੱਲ ਉਦਾਂ ਇੰਨਾ ਕੁ ਡਰਾਵਾ ਦਿੱਤਾ ਵਾ ਨਾ, ਹੁਣ ਮੈਂ ਡਰਦਿਆਂ ਇਹਨਾਂ ਨੇ ਗੱਲ ਨਹੀਂ ਕਰਨੀ। ਵੇਖੀ ਆ, ਏਦਾਂ ਇਹਨਾਂ ਨੂੰ ਮੈਂ ਦੱਸ ਦਿਆ ਕਰਨੀ ਆ, ਵੇਖੀ ਇੱਕ ਦੋ ਦਿਨ ਇਹਨਾਂ ਨੇ ਡਰਦਿਆਂ ਨੇ ਮੰਮੀ ਦੇ ਨਾਲ ਪੰਗਾ ਲੈਣਾ ਇਹਦੇ। ਮੰਮੀ ਦਾ ਪਤਾ ਵੀ ਹੈਗਾ, ਮੰਮੀ ਨੇ ਇੱਕ ਮਾਰੀ ਨਾ, ਇਹਨਾਂ ਨੇ ਉਦਾਂ ਹੀ ਥੱਲੇ ਬਹਿ ਜਾਣਾ ਸਾਰਿਆਂ ਨੇ।
ਦੀਦੀ ਪਤਾ ਨਹੀਂ ਕਿੱਥੇ ਚੱਲ ਗਏ। ਲੈ, ਉੱਪਰ ਖਲੋਤੇ ਆ। ਦੀਦੀ।
ਆ ਜਾ ਸੰਦੀਪ।
ਤੁਸੀਂ ਇੱਥੇ ਕੀ ਕਰਨ ਡੇ?
ਮੈਂ ਉਦਾਂ ਹੀ ਇੱਥੇ ਆ ਗਈ ਸੀਗੀ।
ਅੱਛਾ ਅੱਛਾ।
ਹਾਂ, ਵੇਖਣ ਡਈ ਸੀ ਵੀ ਆਹ ਪਾਣੀ ਵੇਖ ਕਿੰਨਾ ਖਲੋਂਦਾ ਵਾ ਇੱਥੇ।
ਹਾਂਜੀ, ਨੀਵਾਂ ਨਾ ਥਾਂ ਉਹਦਾ ਕਰਕੇ ਖਲੋ ਜਾਂਦਾ ਵਾ।
ਜ਼ਿਆਦਾ ਹੀ ਡੈ ਪਿਆ ਖਲੋਣ। ਹੂੰ।
ਨਾਲੇ ਮੀਂਹ ਵੀ ਕਿੰਨਾ ਪੈ ਗਿਆ ਵਾ।
ਮੀਂਹ ਬੜਾ ਪਿਆ ਵਾ ਕਿ।
ਹਾਂਜੀ।
ਤੂੰ ਕਰਦੀ ਆਂ?
ਕੁਝ ਨਹੀਂ, ਸਬਜ਼ੀ ਨੂੰ ਤੜਕਾ ਲਾ ਕੇ ਆਈ ਸੀ ਤੇ ਮੈਂ ਵੇਖਣ ਡਈ, ਮੈਂ ਕਿਹਾ ਦੀਦੀ ਥੱਲੇ ਹੈ ਨਹੀਂ ਆ, ਉੱਪਰ ਵੇਖ ਕੇ ਆਉਣੀ ਕੋਠੇ ਤੇ।
ਮੈਂ ਇੱਥੇ ਆ ਗਈ ਜਰੀ। ਰੁਪਿੰਦਰ ਡਈ ਕੋਈ ਕੰਮ ਕਰਨ ਕਿ ਨਹੀਂ?
ਦੀਦੀ, ਰੁਪਿੰਦਰ ਨੇ ਕੀ ਕਰਨਾ ਸੀ, ਉਹ ਅੰਗਦ ਨੂੰ ਸਕੂਟਰੀ ਨਹੀਂ ਲਿਆ ਕੇ ਦਿੱਤੀ, ਉਹ ਕਿਤੇ ਉਹਨੂੰ ਹੂਟਾ ਦਿੰਦੀ ਦਿੰਦੀ ਤੇ ਆਪ ਵੀ ਚੜ ਗਈ ਤੇ ਲਵਲੀ ਡਿਆ ਸੀ ਉਹਨੂੰ ਪੈਣ ਖਿੱਚ ਖਿੱਚ ਕੇ ਤੇ ਉਹਨਾਂ ਨੂੰ ਹਟਾ ਕੇ ਆਈ ਆ।
ਮੈਨੂੰ ਤੇ ਸਮਝ ਨਹੀਂ ਲੱਗਦੀ ਸੰਦੀਪ ਵੀ ਇਹ ਕੀ ਕਰੂਗੀ। ਦੱਸ ਵੀ ਇਹ ਕਿਹੜੀ ਨਿਆਣੀ ਹੈ ਜਿਹੜੀ ਉੱਤੇ ਹੂਟਾ ਲੈਣ ਡਈ ਸੀ, ਉਹਨੇ ਤੇ ਫਿਰ ਖਿਜਣਾ ਹੀ ਆ। ਮੈਂ ਤੇ ਨਾ ਸੋਚ ਸੋਚ ਕੇ ਹੈਰਾਨ ਹੁੰਨੀ ਆ ਵੀ ਅਜੇ ਕਿਹੜੇ ਦਿਨ ਹੋਏ ਆ ਵਿਆਹ ਨੂੰ ਤੇ ਆਹ ਕੁਛ ਬਣਨ ਵੀ ਡੈ ਪਿਆ ਵਾ ਤੇ ਇਹਨਾਂ ਨੇ ਕਿੱਦਾਂ ਜ਼ਿੰਦਗੀ ਕੱਢਣੀ ਆ। ਨਾ ਹੀ ਉਹ ਹਟਦਾ ਵਾ ਤੇ ਨਾ ਹੀ ਉਹ ਹਟਦੀ। ਉੱਦਾਂ ਨਾ ਲਵਲੀ ਦਾ ਗੁੱਸਾ ਵੀ ਜਾਇਜ਼ ਹੀ ਹੈ, ਉਹ ਵੀ ਕੀ ਕਰੇ, ਅਸੀਂ ਖਿੱਝ ਜਾਂਦੇ ਆ ਉਹਦੇ ਨਾਲ ਤੇ ਉਹ ਕੀ ਕਰੇ ਹੁਣ।
ਦੀਦੀ, ਮੈਂ ਵੀ ਨਾ ਤੁਹਾਡੇ ਨਾਲ ਸਲਾਹ ਕਰਨ ਆਈ ਸੀ ਇੱਕ, ਜੇ ਤੁਸੀਂ ਮੇਰੀ ਮੰਨੋ ਤੇ।
ਦੱਸ ਸੰਦੀਪ।
ਮੈਂ ਇਹ ਸੋਚਣ ਡਈ ਸੀ ਕਿ ਮੈਂ ਜਿੱਦਾਂ ਰੁਪਿੰਦਰ ਨੂੰ ਕਹੂੰਗੀ ਨਾ, ਰੁਪਿੰਦਰ ਨੇ ਉਦਾਂ ਹੀ ਕਰਨਾ ਵਾ। ਤੇ ਮੇਰੀ ਗੱਲ ਸੁਣੋ, ਤੁਸੀਂ ਕਿਸੇ ਨੇ ਕੁਝ ਨਹੀਂ ਕਹਿਣਾ ਉਹਨੂੰ, ਨਾ ਲਵਲੀ ਕੁਝ ਕਵੇ ਤੇ ਨਾ ਤੁਸੀਂ ਕਿਹੋ। ਉਹ ਨਾ ਸ਼ਦੈਨ ਚਿੜ ਜਾਂਦੀ ਸਾਰਿਆਂ ਤੋਂ, ਕੋਈ ਕੁਝ ਕਹਿੰਦਾ ਵਾ ਤੇ ਕੋਈ ਕੁਝ ਕਹਿੰਦਾ ਵਾ। ਮੈਂ ਆਪੇ ਉਹਨੂੰ ਸਮਝਾ ਲੂੰਗੀ ਤੇ ਆਪੇ ਉਹਨੂੰ ਯਾਦ ਦੱਸ ਦੂੰਗੀ ਕੰਮ ਦੀ।
ਸੰਦੀਪ, ਅਸੀਂ ਸਾਰੇ ਜਾਣੇ ਉਹਨੂੰ ਸਮਝਾਉਂਦੇ ਆ, ਉਹਦੇ ਦਿਮਾਗ 'ਚ ਗੱਲ ਨਹੀਂ ਪੈਂਦੀ ਹੈਗੀ। ਤੇਰੇ ਸਮਝਾਇਆ ਸਮਝ ਜੂਗੀ ਉਹ?
ਦੀਦੀ, ਜਦੋਂ ਸਾਰੇ ਪੈ ਜਾਂਦੇ ਨਾ ਉਹਨੂੰ ਉੱਡ ਉੱਡ ਕੇ ਤੇ ਉਹ ਵੀ ਪਜ਼ਲ ਹੋ ਜਾਂਦੀ ਆ, ਕੀ ਕਰੇ। ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਲੂੰਗੀ, ਮੇਰੀ ਗੱਲ ਮੰਨ ਲੈਂਦੀ ਉਹ।
ਚੱਲ ਸੰਦੀਪ, ਜਿੱਦਾਂ ਤੈਨੂੰ ਸਹੀ ਲੱਗਦਾ ਵਾ ਨਾ, ਤੂੰ ਉਦਾਂ ਹੀ ਕਰ ਲਾ। ਅਸੀਂ ਤੇ ਇਹ ਕਹਿੰਦੇ ਆ ਵੀ ਤੇਰੀ ਸ਼ਾਬਾਸ਼ ਇਹ ਆ ਜਿਹੜੀ ਇੱਦਾਂ ਟਾਈਮ ਕੱਢੀ ਜਾਣ ਡਈ ਆ ਤੇ ਨਾਲੇ ਉਹਨੂੰ ਨਾ ਆਪਣੇ ਤਰੀਕੇ ਨਾਲ ਸਮਝਾਉਣ ਡਈ ਆ। ਚੱਲ ਵੇਖ ਲਾ ਬਾਊ, ਜੇ ਤੇਰੇ ਆਖੇ ਲੱਗਦੀ ਹੈ ਨਾ ਤੇ ਤੂੰ ਸਮਝਾ ਕੇ ਵੇਖ ਲਾ।
ਉਹ ਜ਼ਿੰਮੇਵਾਰੀ ਦੀਦੀ ਮੇਰੀ ਆ, ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਲੂੰਗੀ। ਨਾਲੇ ਇੱਕ ਗੱਲ ਹੋਰ ਵਾ, ਉਹ ਕਹਿਣ ਡਈ ਮੈਂ ਪਿੰਡ ਜਾਣਾ ਵਾ, ਤੇ ਕੋਈ ਗੱਲ ਨਹੀਂ, ਉਹਨੂੰ 4 ਦਿਨ ਰਹਿ ਆਉਣ ਦੋ। ਉੱਥੇ ਰਹਿ ਆਊਗੀ ਨਾ ਤੇ ਨਾਲ ਮਨ ਉਹਦਾ ਸਹੀ ਹੋ ਜਾਊਗਾ।
ਚੱਲ ਕੋਈ ਗੱਲ ਨਹੀਂ, ਚੱਲ ਚੱਲ ਜੇ, ਕੋਈ ਗੱਲ ਨਹੀਂ, ਰਹਿ ਵੇ।
ਤੇ ਜਦੋਂ ਆਊਗੀ ਨਾ, ਮੈਂ ਆਪੇ ਸਮਝਾ ਲੂੰਗੀ ਉਹਨੂੰ।
ਨਾਲੇ ਚੱਲ ਜਾਊਗੀ ਨਾ ਸੰਦੀਪ, ਤੇ ਮੈਂ ਮੰਮੀ ਉਹਦੀ ਨੂੰ ਵੀ ਕਿਹਾ ਸੀ ਤੇ ਉਹ ਵੀ ਕਹਿੰਦੀ ਸੀ ਵੀ ਚੱਲ ਕੋਈ ਨਹੀਂ, ਆਊਗੀ ਤੇ ਮੈਂ ਸਮਝਾਊਂਗੀ।
ਹਾਂਜੀ।
ਉਹ ਵੀ ਸਮਝਾਊਗੀ ਉਹਨੂੰ।
ਮੈਂ ਦੀਦੀ ਸੋਚ ਲਿਆ ਵਾ, ਉਹਨੇ ਕਿਸੇ ਦੀ ਗੱਲ ਨਹੀਂ ਮੰਨਣੀ। ਜਿਹੜਾ ਵੀ ਆਉਂਦਾ ਨਾ, ਉਹਨੂੰ ਵਿਚਾਰੀ ਨੂੰ ਪੈ ਜਾਂਦਾ ਵਾ। ਇਹ ਵੀ ਇੱਕ ਦਿਨ ਡਏ ਸੀ ਚਾਹ ਤੋਂ, ਇਹ ਵੀ ਪੈ ਗਏ, ਇਹਨਾਂ ਨਾਲ ਵੀ ਗੁੱਸੇ ਹੋ ਗਈ। ਲਵਲੀ ਆ ਤੇ ਉਹ ਵੀ ਕੁਝ ਸੋਚਦਾ ਨਹੀਂ ਆ, ਆ ਕੇ ਤੇ ਉਹਦੇ ਚਪੇੜ ਮਾਰ ਦਿੰਦਾ ਵਾ।
ਚੱਲ ਕੋਈ ਨਹੀਂ ਸੰਦੀਪ, ਅਸੀਂ ਤੇਰੇ ਨਾਲ ਵਾਂ। ਜੇ ਤੇਰੇ ਕੋਲ ਸਮਝ ਜਾਂਦੀ ਆ ਤੇ ਹੋਰ ਸਾਨੂੰ ਕੀ ਚਾਹੀਦਾ ਵਾ? ਅਸੀਂ ਤੇ ਸਮਝਾਉਣਾ ਹੀ ਆ ਉਹਨੂੰ।
ਹਾਂਜੀ, ਤੇ ਮੈਂ ਚੱਲ ਦੀਦੀ ਨਾਲ ਗੱਲ ਕਰਦੀ ਆ, ਜਿੱਦਾਂ ਦੀਦੀ ਕਹਿਣਗੇ ਨਾ ਤੇ ਉਦਾਂ ਹੀ ਕਰੂੰਗੀ।
ਕੋਈ ਨਹੀਂ ਸੰਦੀਪ, ਅਸੀਂ ਤੇਰੇ ਨਾਲ ਵਾਂ, ਤੂੰ ਸਮਝਾ ਕੇ ਤੇ ਵੇਖ ਲਾ।
ਇਦਾਂ ਕਰਿਓ, ਮੰਮੀ ਨੂੰ ਤੁਸੀਂ ਆਪ ਹੀ ਕਹਿ ਦਿਓ।
ਕੋਈ ਨਹੀਂ, ਮੈਂ ਕਹਿ ਦੂੰਗੀ।
ਆਜੋ ਫਿਰ ਚੱਲੀਏ ਥੱਲੇ।
ਚੱਲੀਏ ਫਿਰ, ਵੇਖੀਏ ਜਾ ਕੇ।